ਇਹਨੇ ਬੜੀ ਬਦਤਮੀਜ਼ੀ ਕੀਤੀ ਹੈ। ਆਹ ਦੇਖੋ, ਇਹਨੂੰ ਪੁੱਛੋ ਦਾਰੂ ਕਿੱਦਾਂ ਪੀਤੀ ਇਹਨੇ। ਆਹ ਦੇਖੋ, ਇਹਨੇ ਬੜੇ ਗੁੰਡਾਗਰਦੀ ਕੀਤੀ, ਦਾਰੂ ਪੀਤੀ ਹੈ। ਇਹਦਾ ਵੀ ਮੁਲਾਜ਼ਾ। ਆਹ ਦੇਖੋ, ਆਹ ਦੇਖੋ, ਇਹਨੇ ਵੀ ਦਾਰੂ ਪੀਤੀ, ਮੁਲਾਜ਼ਾ ਪੀਤਾ। ਆਹ ਦੇਖੋ, ਭੱਜ ਰਿਹਾ ਹੁਣ ਹੌਲੀ ਹੌਲੀ ਕਰਕੇ ਭੱਜ ਰਿਹਾ।
ਤਾਂ ਹੀ ਸ਼ਾਟ ਬਣਨਾ ਮੈਂ ਤੂੰ ਵਿਚਾਰਾ ਦੇ ਵਿੱਚ।
ਦਾਰੂ ਪੀਤੀ ਇਹਨੇ, ਦਾਰੂ ਪੀਤੀ ਇਹਨੇ।
ਫੜੋ ਫੜੋ ਨੇਪਾਲੀ, ਫੜੋ ਫੜੋ।
ਆ ਦਾਰੂ ਪੀਤੀ ਇਹਨੇ, ਇਹਨੇ ਬੜੀ ਬਦਤਮੀਜ਼ੀ ਕੀਤੀ ਹੈ। ਆਹ ਦੇਖੋ, ਇਹਨੂੰ ਪੁੱਛੋ ਦਾਰੂ ਕਿੱਦਾਂ ਪੀਤੀ ਇਹਨੇ। ਆਹ ਦੇਖੋ, ਇਹਨੇ ਬੜੇ ਗੁੰਡਾਗਰਦੀ ਕੀਤੀ, ਦਾਰੂ ਪੀਤੀ ਹੈ। ਇਹਦਾ ਵੀ ਮੁਲਾਜ਼ਾ।
ਪਿੱਛੇ ਓਏ, ਹੈਲੋ, ਪਿੱਛੇ।
ਆਹ ਦੇਖੋ, ਇਹਨੇ ਵੀ ਦਾਰੂ ਪੀਤੀ, ਮੁਲਾਜ਼ਾ ਪੀਤਾ। ਆਹ ਦੇਖੋ, ਭੱਜ ਰਿਹਾ ਹੁਣ ਹੌਲੀ ਹੌਲੀ ਕਰਕੇ ਭੱਜ ਰਿਹਾ।
ਤਾਂ ਹੀ ਸ਼ਾਟ
ਮੁਲਾਜ਼ਾ ਕਰਾਊਗਾ ਸੀਪੀ ਸਾਹਿਬ ਨੂੰ ਸਵੇਰੇ, ਨਹੀਂ ਸੀਪੀ ਸਾਹਿਬ ਦੇ ਦਫ਼ਤਰ ਧਰਨਾ ਲਾਵਾਂਗੇ ਜੀ। ਉਹ ਬੰਦੇ ਦਾ ਮੁਲਾਜ਼ਾ ਦਾ ਵੀ ਹੋਊਗਾ ਜੀ, ਉਹਦਾ ਬੰਦੇ ਦਾ ਮੁਲਾਜ਼ਾ ਵੀ ਹੋਊਗਾ, ਜਿਹੜਾ ਨਾਲ ਪੁਲਿਸ ਵਾਲਾ ਚੱਲ, ਉਹਦਾ ਵੀ ਵਗੈਰਾ ਮੁਲਾਜ਼ਾ ਹੋਣਾ ਚਾਹੀਦਾ ਨਾਲ ਕਿ ਉਹਨੇ ਡਰਿੰਕ ਕੀਤੀ ਆ ਕਿ ਨਹੀਂ ਕੀਤੀ। Hello hello.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਸ਼ਾਨ। ਖਬਰ LUDHIANA ਦੇ ਬੱਸ ਅੱਡੇ ਚੌਕੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਇੱਕ ਹੰਗਾਮਾ ਹੋ ਜਾਂਦਾ ਹੈ। ਕੁਝ ਲੋਕਾਂ ਵੱਲੋਂ ਚੌਕੀ ਦੇ ਬਾਹਰ ਹੀ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਔਰਤਾਂ ਦੇ ਉੱਤੇ ਹੱਥ ਚੱਕਿਆ ਗਿਆ। ਤਾਂ ਮਾਮਲਾ ਦੱਸ ਦਈਏ ਕਿ ਦੇਰ ਰਾਤ, ਨਵੇਂ ਸਾਲ ਦੀ ਦੇਰ ਰਾਤ ਨੂੰ ਕੁਝ ਆਟੋ ਚਾਲਕ ਦਾਰੂ ਦੇ ਨਸ਼ੇ ਦੇ ਵਿੱਚ ਲੜ ਰਹੇ ਸਨ, ਇੱਕ ਦੂਜੇ ਤੇ ਹਮਲਾ ਕਰ ਰਹੇ ਸੀ, ਜਿਸ ਦੌਰਾਨ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਉਹਨਾਂ ਨੂੰ ਛੁਡਾਉਣ ਦੀ ਜਦ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੀ ਆਟੋ ਚਾਲਕਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਉਹਨਾਂ ਨੂੰ ਫੜ ਲਿੱਤਾ ਜਾਂਦਾ, ਜਿਸ ਦੇ ਚੱਲਦਿਆਂ ਹੀ ਪੁਲਿਸ ਮੁਲਾਜ਼ਮਾਂ ਵੱਲੋਂ ਆਟੋ ਚਾਲਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ, ਜਿਸ ਦੇ ਚੱਲਦਿਆਂ ਉਹਨਾਂ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਹੰਗਾਮਾ ਸ਼ੁਰੂ ਕਰ ਦਿੰਦੇ ਨੇ। ਇਸੇ ਵਿਚਾਲੇ ਉਹਨਾਂ ਵੱਲੋਂ ਪੁਲਿਸ ਮੁਲਾਜ਼ਮਾਂ ਉੱਤੇ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੀ ਔਰਤਾਂ ਦੇ ਉੱਤੇ ਹੱਥ ਚੱਕਿਆ ਤੇ ਜਦੋਂ ਮੌਕੇ ਤੇ ਮੀਡੀਆ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਕਿ ਥਾਣੇ ਦੇ ਅੰਦਰ ਹੀ ਇੱਕ ਔਰਤ ਮੌਜੂਦ ਹੁੰਦੀ ਹੈ। ਤਾਂ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਸਵਾਲ ਪੁੱਛੇ ਜਾਂਦੇ ਨੇ, ਤਾਂ ਉਸ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਉਹ ਆਪਣੇ ਫਰੈਂਡ ਨੂੰ ਨਿਊ ਇਅਰ ਵਿਸ਼ ਕਰਨ ਆਈ ਸੀ। ਜਿਸ ਤੋਂ ਬਾਅਦ ਜਦੋਂ ਇਸ ਮਾਮਲੇ ਦੇ ਵਿੱਚ ਵੀ ਇਸ ਦੇ ਨਾਲ ਹੀ ਪੁਲਿਸ ਮੁਲਾਜ਼ਮਾਂ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਇਸ ਦੀ ਵੀ ਜਾਂਚ ਕੀਤੀ ਜਾਵੇਗੀ। ਹਾਲਾਂਕਿ ਮਾਮਲਾ ਇੰਨਾ ਜ਼ਿਆਦਾ ਭਖ ਜਾਂਦਾ ਹੈ ਕਿ ਮੌਕੇ ਤੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ, ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਤਾਂ ਇਹ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਵੀ ਦਾਰੂ ਪੀਤੀ ਹੋਈ ਸੀ। ਤਾਂ ਇਸੇ ਵਿਚਕਾਰ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ। ਸਤਿ ਸ਼੍ਰੀ
ਤੇਰੀ ਭੈਣ ਦੀ ਲਾਣਾ, ਤੂੰ ਦਾਰੂ ਪੀਣਾ ਫਰੀ ਦੀ ਇੱਥੇ।
ਬੱਸ ਅੱਡੇ ਪੁੱਠਾ ਬੋਲੇ ਜੇ ਕੁੜੀ ਇਹ ਨੇਪਾਲੀ ਜਾਏ। ਅੰਦਰ ਕੁੜੀ ਵੀ ਡੱਕੀ ਹੋਈ ਆ, ਸਾਨੂੰ ਸਾਰਾ ਪਤਾ, ਅੰਦਰ ਕੁੜੀ ਵੀ ਹੈਗੀ ਆ, ਹੈਗੀ ਅੰਦਰ ਹੈ ਜੀ ਸਰ।
ਕਰਾਉਣ ਦਿਓ।
ਕਰਾਵਾਂਗੇ ਸਰ, ਅੰਦਰ ਕੁੜੀ ਵੀ ਹੈਗੀ ਆ।
ਅੰਦਰ ਕੁੜੀ ਵੀ ਹੈਗੀ ਇੱਕ।
ਅੰਦਰ ਕਿਹੜਾ ਵੀ ਮੈਡੀਕਲ ਹੈ, ਦਾਰੂ ਪੀਤੀ ਨਹੀਂ ਪੀਂਦਾ ਬੱਸ ਅੱਡੇ ਪੈ ਦਾਰੂ।
ਬਿਆਨ ਲਓ ਜੀ, ਬਦਲੀ
ਪਤਾ ਤਾਂ ਪਹਿਲਾਂ ਮੈਡੀਕਲ ਕਰਾਉਂਦੇ ਆ, ਦਾਰੂ ਪੀਤੀ ਦਾਰੂ ਪੀਂਦਾ ਏ ਬੱਸ ਅੱਡੇ ਆਪਸ ਵਿੱਚ ਲੜੇ ਤਾਂ ਮੈਡੀਕਲ ਬਾਕੀ ਸਵੇਰੇ ਆ ਕੋਈ ਨਹੀਂ।
ਸਰ, ਕੀ ਕਹਿ ਰਹੇ ਹੋ ਦੁਬਾਰਾ ਕਿਉਂ?
ਇਹਨਾਂ ਦਾ ਉੱਥੇ ਲੜਨ ਦੇ ਦੋਵੇਂ, ਇਹਨਾਂ ਦਾਰੂ ਦੋਵੇਂ ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ
ਮਾਈਕ ਲਾ, ਲੀਡ ਲਾ। ਨਹੀਂ ਲੱਗੀ।
ਫੜ ਕੇ ਲਿਆ ਉਹਨੂੰ ਅੰਦਰ, ਫੜ ਕੇ ਲਿਆ।
ਦੀ ਗੱਲ ਕਰਦੇ ਹੋ?
ਸਵੇਰੇ ਕੁਛ ਨਹੀਂ ਹੋਣਾ, ਸਵੇਰੇ ਕੁਛ ਨਹੀਂ ਹੋਣਾ, ਸਵੇਰੇ
ਉਹਨਾਂ ਨੇ ਦਾਰੂ ਪੀਤੀ ਦੋਨੇ ਇਕੱਠਿਆਂ ਦਾਰੂ ਪੀਤੀ ਸਵੇਰੇ ਕੋਈ ਨਹੀਂ ਸੀ।
ਦਾਰੂ ਪੀਂਦੇ ਜੀ ਪੁਲਿਸ ਵਾਲੇ। ਉਹਦਾ ਮੁਲਾਜ਼ਮ ਸਾਡੇ ਸਾਹਮਣੇ ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਯਾਰ ਇੱਕ ਮਿੰਟ ਬਾਈ।
ਕੋਨੇ ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ ਕਹਿ ਰਹੇ।
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ ਕਰਾ ਦਿਓ, ਕਰ ਲਾਂਗੇ ਵੈਰੀਫਾਈ।
ਅੰਦਰ ਕੁੜੀ ਵੀ ਹੈਗੀ ਹੈ,
ਹੈਗੀ ਆ, ਬਾਹਰ ਕੱਢੋ ਕੁੜੀ।
ਇੱਧਰ ਮੇਰੀ ਗੱਲ ਸੁਣੇ।
ਬਾਹਰ ਕੱਢੋ। ਫਿਰ ਗੁੰਡਾਗਰਦੀ ਕਰ ਸਾਡੇ ਕਰ ਰਿਹਾ, ਤੁਸੀਂ ਕੁਛ ਕਹਿੰਦੇ ਕਿਉਂ ਨਹੀਂ ਇਹਨੂੰ? ਤੁਸੀਂ ਇਹਨੂੰ ਕੁਛ ਕਹਿੰਦੇ ਕਿਉਂ ਨਹੀਂ?
ਕੁੜੀ ਅੰਦਰ ਆ ਸਰ, ਕੁੜੀ ਅੰਦਰ ਆ।
ਭਾਜੀ, ਕੁੜੀ ਅੰਦਰ ਆ,
ਉਹਨੂੰ ਸਿਖਾਣ ਗਿਆ,
ਅੰਦਰ ਕੁੜੀ ਵੀ ਹੈਗੀ ਆ।
ਲੱਗ ਜਾਣਾ।
ਕੌਣ ਹੈ ਸਰ?
ਕੋਈ ਨਹੀਂ, ਅੰਦਰ ਚਲੋ, ਕੋਈ ਨਹੀਂ, ਆਪਾਂ ਸਾਰਾ ਕਰਾਵਾਂਗੇ।
ਇਹਨਾਂ ਨੇ ਸਰ ਕਿਹੜੀ ਕੁੜੀ ਹੈ ਜੀ ਅੰਦਰ? ਹਾਂਜੀ, ਕੋਈ ਕੁੜੀ ਨਹੀਂ ਹੈ।
ਕੋਈ ਥਾਣੇ ਜਾਊਗੀ ਤੁਹਾਡੀ
ਕਹਿੰਦਾ ਮੇਰੀ ਘਰ ਵਾਲੀ ਹੈ, ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ
ਜਾਊਗੀ, ਘਰ ਵਾਲੀ।
ਕੁੜੀ ਅੰਦਰ ਪਹਿਲਾਂ ਦੱਸੋ ਜੀ, ਅੰਦਰ ਕੁੜੀ ਹੈ?
ਘਰ ਵਾਲੀ ਕਹਿੰਦਾ ਥਾਣੇ ਜਾਊਗੀ, ਦੱਸੋ।
ਨਹੀਂ, ਕੁੜੀ ਅੰਦਰ ਭਾਜੀ। ਇਹ ਪਬਲਿਕ ਪ੍ਰਾਪਰਟੀ ਆ, ਤੁਸੀਂ ਰੋਕ ਨਹੀਂ ਸਕਦੇ। ਕੋਈ ਗੱਲ ਨਹੀਂ, ਥਾਣੇ ਦੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਕੁੜੀ ਬੜੇ ਦੀ ਕੱਢਣਗੇ ਕਾਂਸਟੇਬਲ ਨਾ ਲੇਡੀ ਇੰਸਪੈਕਟਰ ਤੁਹਾਡੇ ਕੋਲ ਇੱਥੇ। ਦੱਸੋ ਤੁਸੀਂ ਅੰਦਰ ਕੁੜੀ ਕਿੱਦਾਂ ਆ ਸਕਦੀ? ਕਿਹੜੀ ਆ ਮੈਨੂੰ ਦੱਸੋ, ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜੇ ਥਾਣਿਆਂ ਦੇ ਭਜਾਈ ਦਿੰਦੀਆਂ ਨੇ, ਉਹ ਵੀ ਕਮਰੇ 'ਚ ਡੱਕੀ ਹੋਵੇ ਥਾਣੇ 'ਚ?
ਹੁਣ ਤੁਸੀਂ ਮੇਰੀ
ਇਹ ਲੋਨ ਆਰਡਰ ਕਿਹੜਾ ਲੋਨ ਆਰਡਰ ਆ?
ਹੁਣ ਮੇਰੀ ਗੱਲ ਤਾਂ ਸੁਣ, ਮੇਰੀ ਮੰਨੀ ਕਿ ਨਹੀਂ ਮੰਨੀ?
ਮੰਨੀ ਹੈ ਸਰ, ਮੰਨੀ ਹੈ ਤੁਹਾਡੀ ਗੱਲ।
ਕਿਹੜੇ ਪਾਸੇ ਆਉਣਾ, ਪਰਚੇ ਵਾਲੇ ਪਾਸੇ ਆਉਣਾ, ਕਿਵੇਂ ਆਉਣਾ ਦੱਸੋ ਮੈਨੂੰ। ਮੈਂ ਮਲਾਇਆ ਕਰੇ ਪਰਚਾ ਦਊਂਗਾ।
ਕੋਈ ਨਹੀਂ, ਤੁਸੀਂ ਪਰਚਾ ਦੇ ਲਿਓ, ਕੋਈ ਗੱਲ ਨਹੀਂ, ਦੇ ਲਿਓ, ਪਰ ਉਸ ਬੰਦੇ ਤੇ ਵੀ ਆ ਦੇਖੋ ਜੀ ਗੁੰਡਾਗਰਦੀ, ਉਲਟਾ ਸਾਨੂੰ ਕਹਿੰਦੇ ਨੇ ਪਰਚਾ ਦੇਵਾਂਗੇ।
ਦੇ ਦੇਣਾ ਫਿਰ। ਕੋਈ ਨਹੀਂ, ਉਹਦੇ- ਉਹਦੇ ਮੈਂ ਮਾਤਾ ਦਿਆਂਗਾ।
ਤੁਸੀਂ ਪਰਚਾ ਉਹਨਾਂ ਤੇ ਵੀ ਦੇਣਾ ਆ, ਜਿਹੜਾ ਬੰਦਾ ਉਹਨਾਂ ਤੋਂ ਵੀ ਪਰਚਾ ਦੇਣਾ, ਨੌਕਰੀ ਬਰਖਾਸਤ ਵੀ ਹੋਣੀ ਚਾਹੀਦੀ ਬੰਦੇ।
ਦਿਆਂਗਾ ਫਿਰ, ਦਿਆਂਗਾ, ਫਿਰ ਮੇਰੀ ਗੱਲ ਮੰਨ ਲਓ,
ਹਾਂਜੀ, ਫਿਰ ਮੀਡੀਆ 'ਚ ਦੱਸੋ, ਗੱਲ ਕਹੋ ਨਾ ਸਾਰੀ।
ਫਿਰ ਮੈਂ ਮੈਂ ਉਹਦਾ ਮੈਡੀਕਲ ਕਰਾਉਂਗਾ, ਉਹਦੀ ਬਦਲੀ ਕਰਾਉਂਗਾ ਹੁਣੇ, ਹਾਲਾ ਹੁਣੇ।
ਕਰਾਓ ਕਰਾਓ ਕਰਾਓ, ਅਸੀਂ ਕਰਾਵਾਂਗੇ।
ਹੁਣੇ, ਪਰ ਇਹਦਾ ਮੈਡੀਕਲ ਕਰਾਉਂਗਾ ਮੈਂ।
ਕਰਾਓ ਜੀ, ਕਰਾਓ ਕਰਾਓ। ਅਸੀਂ ਕਦੋਂ ਕਹਿ ਰਹੇ ਹਾਂ? ਅਸੀਂ ਤਾਂ ਨਹੀਂ ਕਹਿ ਰਹੇ ਤੁਹਾਨੂੰ ਮੈਡੀਕਲ ਨਾ ਕਰਾਓ।
ਕਰਾ ਲਓ। ਮੈਂ
ਕਰਾਓ ਕਰਾਓ ਮੈਡੀਕਲ, ਅਸੀਂ ਕਦੋਂ ਕਹਿ ਰਹੇ ਹਾਂ?
ਹੁਣੇ ਤੇਰੇ ਸਾਹਮਣੇ ਕਹਿਣਾ ਵੀ।
ਮੈਂ ਇੱਥੇ ਆ ਗਈ। ਕਹਿੰਦਾ ਅਹ, ਇੱਥੇ ਕੀ ਕਰਨਾ ਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਗੁ- ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ ਉਹਦੇ, ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਹੱਥ ਆ ਦੇਣੀ ਨੇ ਚਪੇੜ ਮਾਰੀ। ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ। ਆਹ ਜਿਹੜਾ ਅੰਦਰ ਏ, ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਬੰਦੀ ਆਪਣੀ ਕਰੋ।
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ? ਕਹਿੰਦਾ ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ ਸਾਡੇ ਉਹ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ ਬੰਦੇ।
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ।
ਆਵੇ ਕਿਵੇਂ ਹੈ ਏਦਾਂ?
ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ ਹੋਈ?
ਮੇਰੇ ਭਰਾ ਨਾਲ ਛੋਟੇ ਨਾਲ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਨੀਚੇ ਰੱਖੀ ਥੋੜੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਾਰੇ ਇੱਥੇ। ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ,
ਨਹੀਂ ਖੋਲਿਆ ਉਹਨਾਂ ਨੇ।
ਅੱਛਾ।
ਗੇਟ ਨਹੀਂ ਖੋਲਿਆ ਸਾਡੇ ਕਿਸੇ।
ਇਹਨਾਂ ਦਾ ਮੁੰਸ਼ੀ ਆਇਆ, ਉਹਨੇ ਖੁਲਵਾਇਆ।
ਅਸੀਂ ਹੱਥ ਜੋੜੇ, ਮਿੰਤਾ ਕੀਤੀ, ਬੜਾ ਖੜਕਾਇਆ ਗੇਟ ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ
ਇਹਨਾਂ ਦਾ ਮੁੰਸ਼ੀ ਆਇਆ, ਫਿਰ ਉਹਨੇ ਖੋਲਿਆ।
ਇੱਕ ਮਿੰਟ ਭੈਣੇ,
ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਤੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ, ਉਹਨੂੰ ਲੰਬੇ ਪਾ ਕੇ ਕੁੱਟਣ ਲੱਗੇ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ।
ਆਹ ਟੁੱਟਿਆ ਪਿਆ ਸਾਰਾ ਹੀ ਨਾਲ
ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ?
ਬੋਲਣ ਦੇ ਉਹ ਇੱਕ ਜਣੇ ਨੂੰ ਤਾਂ ਬੋਲੋ, ਚੁੱਪ ਕਰਾਓ ਯਾਰ।
ਨਜਾਇਜ਼ ਆ, ਠੀਕ ਆ, ਦੋਨਾਂ ਧਿਰਾਂ ਨੇ ਕੋਈ ਗਲਤੀ ਕੀਤੀ ਹੈ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ।
ਕਰੋ।
ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬੈਂਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾਗਰਦੀ ਕਹਿੰਦਾ, ਫਿਰ ਕੀ ਹੋ ਗਿਆ?
ਉਹ ਜਿਹਨੇ ਸੋਨੇ ਦੀ ਚੈਨ ਪਾਈ ਆ, ਆ ਮੇਰੇ ਕੋਲ ਫੋਟੋ ਵੀ ਹੈਗੀ ਆ, ਆ ਮੇਰੇ ਕੋਲ ਫੋਟੋ ਹੈਗੀ ਆ। ਆ ਬੰਦਾ ਹੀ ਆ ਮੁਲਾਜ਼ਮ ਆ, ਕਹਿੰਦਾ ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣੀਆਂ, ਮੁਲਾਜ਼ਮ ਕਹਿੰਦਾ।
ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ, ਕਹਿੰਦਾ ਤੁਹਾਡੇ ਲੱਤਾਂ ਭਾਰੀ ਸਾਨੂੰ ਕਹਿੰਦਾ ਪਿਆ।
ਨਹੀਂ, ਪਰ ਇਹ ਤਾਂ ਕਹਿੰਦੇ ਕਹਿੰਦੇ ਅਸੀਂ ਮੁਲਾਜ਼ਮ, ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਏ ਆ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ ਆ।
ਆ ਦੇਖੋ ਸਰ, ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ, ਕਹਿੰਦਾ ਤੁਸੀਂ ਕੌਣ ਹੋ?
ਨੀਚੇ ਕਰ ਲਓ ਥੋੜੇ ਯਾਰ।
ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ ਲੋਕ
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਤੇ ਚਪੇੜ ਮਾਰਤੀ।
ਚਪੇੜ ਮਾਰੀ ਇਹ ਬੰਦੇ ਨੇ।
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਕਿਸ
ਆਹ ਦੇਖੋ,
ਇੱਕ ਮਿੰਟ ਭਾਜੀ,
ਗੱਲੋਂ ਮਾਰੀ?
ਆਹ ਮੁਲਾਜ਼ਮ, ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣੀਆਂ। ਮੈਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੀਪੀ ਸਾਹਿਬ ਇਹ ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਉੱਟੋ ਸਾਨੂੰ ਡਰਾ ਰਿਹਾ
ਆਹ ਦੱਸ ਦਿਓ, ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਸਾਨੂੰ।
ਤੁਸੀਂ ਚੌਂਕੀ 'ਚ ਗੁੰਡੇ ਪਾਲੇ ਆ, ਪੁਲਿਸ ਵਾਲੇ ਨਹੀਂ ਹੈਗੇ।
ਇਹ
ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲਾਅ ਇਨ ਕੰਟਰੋਲ, ਕੋਈ ਕੰਟਰੋਲ ਨਹੀਂ ਤੁਹਾਡੇ। ਡਰਿੰਕ is drink ਕਿਰਤ ਕਰਦੇ ਨੇ। ਆਹ ਮੁਲਾਜ਼ਮ ਸਾਨੂੰ ਧਮਕੀਆਂ ਦਿੰਦਾ।
ਨਹੀਂ, ਉਹ ਉਹਨਾਂ ਨਹੀਂ, ਇਹ ਮੰਨਦੇ ਹੋ ਤੁਸੀਂ, ਉਹ ਕਹਿੰਦੇ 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 ਉਹ ਉਹ ਲੜ ਰਹੇ ਸੀ ਸ਼ਰਾਬ ਪੀ ਕੇ।
ਸਰ ਲੜ ਰਹੇ ਸੀ, ਕਾਈਂਡਲੀ ਇਨਫੋਰਮ ਕਰੋ ਸਾਨੂੰ, ਘਰੇ ਅਸੀਂ ਆਈਏ। ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ? ਤੁਸੀਂ ਲੇਡੀਜ਼ ਦੇ ਚਪੇੜ ਮਾਰੋਗੇ?
ਲੇਡੀ ਲੇਡੀਜ਼ ਨਾਲ ਕੋਈ ਹੋਈ ਆ?
ਹਾਂਜੀ, ਚਪੇੜ ਮਾਰੀ ਇਹਨਾਂ ਲੜੀ ਦੇ ਦੇ।
ਇਹਨੇ ਲੇਡੀ ਦੇ ਚਪੇੜ ਮਾਰੀ, ਆ ਮੁਲਾਜ਼ਮ ਨੇ ਲੇਡੀਜ਼ ਦੇ ਚਪੇੜ ਮਾਰੀ, ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਣੀਆਂ, ਮੁਲਾਜ਼ਮ ਕਹਿੰਦਾ।
ਇੱਥੇ ਕੈਮਰੇ ਲੱਗੇ ਕਢਾ ਲਓ, ਕੈਮਰੇ ਲੱਗੇ ਕਢਾ ਲਓ। ਮੇਰੀ ਮਾਂ ਦੀ ਬਾਂਹ ਫੜੀ ਰੱਖੀ ਇਹਨੇ, ਮੇਰੀ ਮਾਂ ਦੀ ਬਾਂਹ ਫੜੀ ਰੱਖੀ। ਜੇ ਕੈਮਰੇ ਕਿਤੇ ਕਢਾ ਲਓ, ਲੱਖ ਦੀ ਦੁੱਧ ਦਾ ਦੁੱਧ
ਸੱਠ
ਓਕੇ।
ਪਾਣੀ ਦਾ।
ਸੱਠ ਸਾਲ।
ਨੇ ਗੁੰਡਾਗਰਦੀ ਕੀਤੀ ਹੈ ਥਾਣੇ ਦੇ ਵਿੱਚ ਕੀ?
ਅਸੀਂ ਨਾਕੇ ਤੇ ਧਿਆਨ ਸਿੰਘ ਕੰਪਲੈਕਸ ਹਾਜ਼ਰ ਸੀਗੇ।
ਹਾਂ
ਇਹ ਸਰਦਾਰ ਵਿਅਕਤੀ ਤੇ ਇੱਕ ਮੋਨਾ ਵਿਅਕਤੀ ਸ਼ਰਾਬੀ ਹਾਲਤ ਵਿੱਚ ਆਪਸ 'ਚ ਲੜ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਨਾ ਕਰੋ। ਇਹ ਪੁਲਿਸ ਦੇ ਵੀ ਗਲ ਪੈ ਗਏ। ਇਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ। ਇਸ ਤੋਂ ਇਲਾਵਾ ਹੋਰ ਕੁਝ ਨਹੀਂ।
ਨਹੀਂ, ਹੁਣ ਇੱਥੇ ਕਿੱਥੇ ਲੈ ਕੇ ਆਂਦਾ ਹੋਇਆ?
ਹੁਣ ਅਸੀਂ ਚੌਂਕੀ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਮੈਡੀਕਲ।
ਲੜਾਈ ਕਿਹੜੀ ਜਗ੍ਹਾ ਤੇ ਹੋ ਰਹੀ ਸੀ ਇਹਨਾਂ ਦੀ?
ਧਿਆਨ ਸਿੰਘ ਕੰਪਲੈਕਸ।
ਅੱਛਾ, ਤੇ ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ ਦਾ ਕੀ?
ਇਹ ਇਹਨਾਂ ਦੇ ਗਾਰਡੀਅਨ ਨੇ ਜੀ।
ਅੱਛਾ।
ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ।
ਅੱਛਾ,
ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਬਸ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਪ- ਜਦੋਂ ਅਸੀਂ ਕਿਸੇ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ।
ਹੂੰ ਹੂੰ
ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨੇ ਆਰੋਪ ਲਾਏ ਆ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ। ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ।
ਨੇ ਮੇਰੀ ਮਾਂ ਦੀ ਬਾਂਹ ਫੜ ਲੱਗੀ ਜੇ ਕੈਮਰੇ ਕੇ
ਕੀ ਤਾਂ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨੇ ਆਰੋਪ ਲਾਏ ਆ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਆ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ, ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ?
ਇਹ ਦੋ ਹੀ ਬੰਦੇ ਸੀਗੇ।
ਜਿਹੜੇ ਦਾਰੂ ਪੀ ਰਹੇ ਸੀ?
ਦੋ ਹੀ ਬੰਦੇ ਆਪਸ ਵਿੱਚ ਲੜ ਰਹੇ ਸੀ ਦਾਰੂ ਦੀ ਹਾਲਤ, ਸ਼ਰਾਬੀ ਹਾਲਤ 'ਚ।
ਠੀਕ ਹੈ ਜੀ। ਓਕੇ, ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਚੌ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ।
ਠੀਕ।
ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਸ- ਕਹਿੰਦੇ ਵੀ ਫਰੈਂਡ
ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ ਇੰਪਲਾਈ ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ।
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼- ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸ ਦਾਂਗਾ।
ਠੀਕ ਹੈ ਸਰ।
ਠੀਕ ਹੈ ਜੀ।
ਮੈਂ ਇੱਥੇ ਆ ਗਈ, ਕਹਿੰਦਾ ਅਹ, ਇੱਥੇ ਕੀ ਕਰਨ ਆਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ, ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਗੁ- ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਹੱਥ ਆ ਦੇਣੀ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਉਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ। ਆਹ ਜਿਹੜਾ ਅੰਦਰ ਏ, ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਬੰਦੀ ਆਪਣੀ ਘਰੋਂ
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ, ਕਹਿੰਦਾ ਫੁੱਲ ਟੈਟ ਆ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ ਮੰਗ ਕੀ, ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਕੀ ਮੰਗ ਕੀ ਹੈ ਤੁਹਾਡੀ?
ਸਸਪੈਂਡ ਕੀਤਾ ਜਾਵੇ ਬੰਦੇ।
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ, ਆਵੇ ਕਿਵੇਂ ਹੈ?
ਤੇਰੀ ਭੈਣ ਦੀ ਲੈ, ਤੂੰ ਦਾਰੂ ਪੀਣਾ ਫਰੀ ਦੀ ਇੱਥੇ।
ਬੱਸ ਅੱਡੇ ਪੁੱਠਾ ਬੋਲੇ ਜੇ ਕੋਈ ਇਹ ਨੇਪਾਲੀ ਜਾਏ। ਅੰਦਰ ਕੁੜੀ ਵੀ ਡੱਕੀ ਹੋਈ ਆ, ਸਾਨੂੰ ਸਾਰਾ ਪਤਾ, ਅੰਦਰ ਕੁੜੀ ਵੀ ਹੈਗੀ ਆ, ਹੈਗੀ ਅੰਦਰ ਹੈ ਜੀ ਸਰ।
ਕਰਾਉਣ ਦਿਓ।
ਕਰਾਵਾਂਗੇ ਸਰ, ਅੰਦਰ ਕੁੜੀ ਵੀ ਹੈਗੀ ਆ, ਅੰਦਰ ਕੁੜੀ ਵੀ ਹੈਗੀ ਆ ਇੱਕ।
ਅੰਦਰ ਕਿਹੜਾ ਵੀ ਮੈਡੀਕਲ ਇਹ ਦਾਰੂ ਪੀਤੀ ਨਹੀਂ
ਪਤਾ ਇਹਦਾ ਪਹਿਲਾਂ ਮੈਡੀਕਲ।
ਕਰਾਉਂਦੇ ਆ ਦਾਰੂ ਪੀਤੀ, ਦਾਰੂ ਪੀਂਦਾ ਇਹ ਬਸ ਆਪਸ ਵਿੱਚ ਲੜੇ ਤਾਂ ਮੈਡੀਕਲ ਬਾਕੀ ਸਵੇਰੇ ਆ ਕੋਈ ਨਹੀਂ।
ਸਰ, ਕੀ ਕਹਿ ਰਹੇ ਹੋ? ਦੁਬਾਰਾ ਕਿਉਂ?
ਇਹਨਾਂ ਦਾ ਉੱਥੇ ਲੜਨ ਦੇ ਦੋਵੇਂ, ਇਹਨਾਂ ਦਾਰੂ ਦੋਵੇਂ ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ
ਮਾਈਕ ਲਾ, ਲੀਡ ਲਾ।
ਨਹੀਂ ਲੱਗੀ, ਫੜ ਕੇ ਲਿਆਓ ਇਹਨੂੰ,
ਫੜ ਕੇ ਲਿਆਓ। ਦੀ ਗੱਲ ਕਰਦੇ ਹੋ?
ਸਵੇਰੇ ਕੁਝ ਨਹੀਂ ਹੋਣਾ, ਸਵੇਰੇ ਕੁਝ ਨਹੀਂ ਹੋਣਾ, ਸਵੇਰੇ
ਉਹਨਾਂ ਨੇ ਦਾਰੂ ਪੀਤੀ ਦੋਨੇ ਦੋਵੇਂ ਇਕੱਠਿਆਂ ਦਾਰੂ ਪੀਤੀ ਸਵੇਰੇ ਕੋਈ ਨਹੀਂ ਸੀ।
ਦਾਰੂ ਪੀਂਦੇ ਜੀ ਪੁਲਿਸ ਵਾਲੇ। ਉਹਦਾ ਮੁਲਾਜ਼ਮ ਸਾਡੇ ਸਾਹਮਣੇ
ਯਾਰ, ਇੱਕ ਮਿੰਟ
ਨਹੀਂ, ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਕੋਨੇ ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ ਕਹਿ ਰਹੇ।
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ
ਠੀਕ ਹੈ,
ਕਰਾ ਦਿਓ।
ਕਰ ਲਾਂਗੇ ਵੈਰੀਫਾਈ।
ਮੈਂ ਦਵਿੰਦਰ ਪਾਸੀ ਨੂੰ ਨਿਊ ਇਅਰ ਦੀ ਮਿਲਕ ਦੇ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ। ਇਦਾਂ ਦਾ ਕੁਝ ਨਹੀਂ ਹੈ, ਸਾਰੇ ਫਰੈਂਡਸ ਨੇ ਮੇਰੇ। ਹਾਂਜੀ, ਮੈਂ ਦਵਿੰਦਰ ਪਾਸੀ ਨੂੰ ਨਿਊ ਇਅਰ ਦੀ ਮਿਲਕ ਦੇ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ। ਇਦਾਂ ਦਾ ਕੁਝ ਨਹੀਂ ਹੈ, ਸਾਰੇ ਫਰੈਂਡਸ ਨੇ ਮੇਰੇ। ਹਾਂਜੀ, ਮੈਂ ਦਵਿੰਦਰ ਪਾਸੀ ਨੂੰ ਨਿਊ ਇਅਰ ਦੀ ਮਿਲਕ ਦੇ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ। ਇਦਾਂ ਦਾ ਕੁਝ ਨਹੀਂ ਹੈ, ਸਾਰੇ ਫਰੈਂਡਸ ਨੇ ਮੇਰੇ। ਹਾਂਜੀ, ਮੈਂ
ਹਾਂਜੀ ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ ਕਰ।
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਇਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ।
ਠੀਕ।
ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਸ- ਕਹਿੰਦੇ ਵੀ ਫਰੈਂਡ
ਨਹੀਂ, ਉਹ ਇਹ ਕਹਿ ਰਹੇ ਹੈ ਕਿ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ ਇੰਪਲਾਈ ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ।
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼- ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸ ਦਾਂਗਾ।
ਠੀਕ ਹੈ ਸਰ।
ਠੀਕ ਹੈ ਜੀ।
ਮੈਂ ਇੱਥੇ।